Kaur, Rang FM ਤੋਂ ਆਪ ਜੀ ਦੀ ਹੋਸਟ ਤੇ ਦੋਸਤ ਮਾਂ ਕਹਿੰਦੀ ਹੈ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਕਰਦੀ ਹਾਂ। ਮਾਂ ਕਹਿੰਦੀ ਹੈ, ਜਿਸ ਵਿੱਚ ਮੈਂ ਆਪਣੀ ਮਾਂ ਵੱਲੋਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ। ਮਾਂ ਅਕਸਰ ਸਮਝਾਉਂਦੀ ਹੈ ਕਿ ਪੁੱਤ, ਜੇਕਰ ਤੁਹਾਨੂੰ ਕੋਈ ਗਲਤ ਬੋਲਦਾ ਹੈ ਤੇ ਜ਼ਰੂਰੀ ਨਹੀਂ ਕਿ ਉਸ ਦੇ ਜਵਾਬ ਵਿੱਚ ਤੁਸੀਂ ਵੀ ਗਲਤ ਬੋਲੋ। ਚੰਗੀਆਂ ਆਦਤਾਂ ਅਪਣਾਉਣ ਨੂੰ ਟਾਈਮ ਲੱਗ ਜਾਂਦਾ ਹੈ, ਪਰ ਮਾੜੀਆਂ ਆਦਤਾਂ ਬਹੁਤ ਜਲਦੀ ਪੈ ਜਾਂਦੀਆਂ ਨੇ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਗੱਲ ਨੂੰ ਸਮਝਾਉਂਦੇ ਹੋਏ ਮਾਂ ਨੇ ਇੱਕ ਕਹਾਣੀ ਸੁਣਾਈ ਕਿ ਇੱਕ ਵਾਰ ਇੱਕ ਕੇਕੜਾ ਸੀ, ਉਹਨੇ ਨਦੀ ਪਾਰ ਕਰਨੀ ਸੀ। ਨਦੀ ਪਾਰ ਕਰਨ ਦਾ ਇੱਕੋ ਜਰੀਆ ਸੀ ਲੱਕੜ ਦਾ ਪੁਲ। ਉਹ ਲੱਕੜ ਦੇ ਪੁਲ ਤੇ ਜਦੋਂ ਚੜ੍ਹਨ ਲੱਗਿਆ, ਉਹ ਗਿਰ ਗਿਆ ਤੇ ਨਦੀ ਵਿੱਚ ਜਾ ਡਿੱਗਿਆ। ਇੱਕ ਬੰਦਾ ਇਹ ਸਭ ਕੁਝ ਦੇਖ ਰਿਹਾ ਸੀ। ਉਹਨੇ ਫਟਾਫਟ ਕੇਕੜੇ ਨੂੰ ਚੱਕਿਆ ਤੇ ਪੁਲ ਦੇ ਉੱਤੇ ਰੱਖਣ ਲੱਗਾ, ਪਰ ਕੇਕੜਾ ਆਦਤ ਤੋਂ ਮਜਬੂਰ ਉਹਨੇ ਉਸ ਬੰਦੇ ਦੇ ਡੰਗ ਮਾਰਿਆ। ਡੰਗ ਮਾਰਨ ਸਾਰ ਕੇਕੜਾ ਹੱਥੋਂ ਗਿਰ ਗਿਆ। ਉਹ ਫੇਰ ਨਦੀ 'ਚ ਜਾਣ ਲੱਗਾ। ਉਹਨੂੰ ਫੇਰ ਉਸ ਬੰਦੇ ਨੇ ਫੜਿਆ ਤੇ ਚੱਕ ਕੇ ਪੁਲ ਦੇ ਉੱਤੇ ਰੱਖਿਆ। ਐਦਾਂ ਡਿੱਗਦੇ ਢਹਿੰਦੇ ਡਿੱਗਦੇ ਢਹਿੰਦੇ ਉਸ ਬੰਦੇ ਨੇ ਉਸ ਨੂੰ ਪੁਲ ਪਾਰ ਕਰਾ ਦਿੱਤਾ, ਪਰ ਖੁਦ ਉਸ ਕੇਕੜੇ ਦੇ ਡੰਗ ਨਾਲ ਭਰ ਗਿਆ। ਇਹ ਸਭ ਕੁਝ ਇੱਕ ਬੰਦਾ ਦੂਰ ਬੈਠਾ ਦੇਖ ਰਿਹਾ ਸੀ। ਉਸਨੇ ਉਸ ਨੂੰ ਕਿਹਾ, ਤੈਨੂੰ ਐਡੀ ਕੀ ਬਿਪਤਾ ਪਈ ਸੀ ਉਹਨੂੰ ਪੁਲ ਪਾਰ ਕਰਾਉਣ ਦੀ? ਤੂੰ ਉਹਨੂੰ ਬਾਰ-ਬਾਰ ਚੁੱਕਦਾ ਸੀ, ਉਹ ਤੇਰੇ ਡੰਗ ਮਾਰਦਾ ਸੀ। ਅੱਗੋਂ ਉਹ ਬੰਦਾ ਹੱਸ ਕੇ ਕਹਿਣ ਲੱਗਾ, ਦੇਖੋ ਜੀ, ਕੇਕੜਾ ਆਪਦੀ ਆਦਤ ਤੋਂ ਮਜਬੂਰ ਸੀ, ਮੈਂ ਆਪਣੀ ਆਦਤ ਤੋਂ। ਉਹਦਾ ਕੰਮ ਹੀ ਹੈ ਡੰਗ ਮਾਰਨਾ, ਪਰ ਮੈਂ ਤਾਂ ਇਨਸਾਨ ਆ ਨਾ, ਮੇਰੀ ਫਿਤਰਤ ਆ ਇਨਸਾਨੀਅਤ, ਮੈਂ ਆਪਣੀ ਇਨਸਾਨੀਅਤ ਤੋਂ ਮਜਬੂਰ ਸੀ। ਕਿੰਨੀ ਵਧੀਆ ਸਿੱਖਿਆ ਦਿੱਤੀ ਨਾ ਇਸ ਕਹਾਣੀ ਨੇ ਕਿ ਕਿਸੇ ਪਿੱਛੇ ਲੱਗ ਕੇ ਆਪਣੀਆਂ ਆਦਤਾਂ ਕਿਉਂ ਖਰਾਬ ਕਰਨੀਆਂ। ਆਪਦੀ ਚੰਗੀ ਆਦਤ ਕਰਕੇ ਕੀ ਪਤਾ ਬੁਰੇ ਕੰਮ ਕਰਨ ਵਾਲੇ ਦੇ ਵੀ ਮਨ ਵਿੱਚ ਇਹ ਚੀਜ਼ ਘਰ ਕਰ ਜਾਏ ਕਿ ਉਹਨੇ ਵੀ ਚੰਗਾ ਬਣਨਾ ਹੈ। ਮੋਰਲ ਆਫ the story ਇਹੀ ਹੈ ਕਿ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਬੁਰੀਆਂ ਆਦਤਾਂ ਨਾ ਅਪਣਾਓ, ਸਗੋਂ ਜੋ ਹੈ ਉਹ ਵਾਲੀਆਂ ਬੁਰੀਆਂ ਆਦਤਾਂ ਛੱਡ ਕੇ ਚੰਗੀਆਂ ਅਪਣਾਉਣੀਆਂ ਚਾਹੀਦੀਆਂ ਨੇ। ਤੁਹਾਨੂੰ ਮੇਰੀ ਮਾਂ ਵੱਲੋਂ ਦਿੱਤੀ ਹੋਈ ਸਿੱਖਿਆ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਜਾਂਦੇ ਜਾਂਦੇ ਹਮੇਸ਼ਾ ਦੀ ਤਰ੍ਹਾਂ ਇੱਕ ਗੱਲ ਕਵਾਂਗੀ, ਮਾਂ ਦੀਆਂ ਗੱਲਾਂ ਵਿੱਚ ਲੌਜਿਕ ਹੋਵੇ ਨਾ ਹੋਵੇ, ਮੈਜਿਕ ਜ਼ਰੂਰ ਹੁੰਦਾ ਹੈ। ਧੰਨਵਾਦ ਜੀ।